ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pepsunews। Punjab ਸਰਕਾਰ ਵੱਲੋਂ ਕਰਪਸ਼ਨ ਨੂੰ ਖਤਮ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਲਗਾਤਾਰ ਕਰਪਸ਼ਨ ਕਰਨ ਵਾਲੇ ਕਰਮਚਾਰੀਆਂ ਤੇ ਅਧਿਕਾਰੀਆਂ ਤੇ ਪਰਚੇ ਵੀ ਦਰਜ ਕੀਤੇ ਗਏ ਨੇ। ਬੀਤੇ ਦਿਨੀ ਵਿਜੀਲੈਂਸ ਬਿਊਰੋ ਵੱਲੋਂ ਬਰਨਾਲਾ ਵਿਖੇ ਇੱਕ ਤਹਿਸੀਲਦਾਰ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਤਹਿਸੀਲਦਾਰਾਂ ਵੱਲੋਂ ਅਠਾਈ ਤਰੀਕ ਨੂੰ ਛੁੱਟੀ ਲੈ ਕੇ ਹੜਤਾਲ ਕਰਨ ਦਾ ਐਲਾਨ ਕੀਤਾ ਸੀ। ਇਸ ਤੋਂ ਬਾਅਦ ਉਹ ਛੁੱਟੀ ਤੇ ਚਲੇ ਗਏ। ਭਾਵੇਂ ਕਿ ਇਸ ਦੌਰਾਨ ਦੂਸਰਾ ਮੁਲਾਜ਼ਮ ਆਪਣੀ ਡਿਊਟੀ ਤੇ ਹਾਜ਼ਰ ਰਹੇ, ਪਰੰਤੂ ਤਹਿਸੀਲਦਾਰ ਦੇ ਤਹਿਸੀਲ ਵਿੱਚ ਹਾਜ਼ਰ ਨਾ ਹੋਣ ਕਾਰਨ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਬਠਿੰਡਾ ਵਿਖੇ ਵੀ ਦੇਖਿਆ ਗਿਆ ਕਿ ਲੋਕ ਤਹਿਸੀਲ ਵਿੱਚ ਆਏ, ਪਰੰਤੂ ਕੰਮ ਨਾ ਹੋਣ ਕਾਰਨ ਉਹ ਪਰੇਸ਼ਾਨ ਹੋਏ। ਲੋਕਾਂ ਨੇ ਰੋਸ ਜਤਾਇਆ ਕਿ ਤਹਿਸੀਲਦਾਰਾਂ ਵੱਲੋਂ ਜਾਣਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਹਾਂਜੀ, ਇਹ ਤਹਿਸੀਲ ਚ ਆਏ ਸੀਗੇ, ਅੱਜ ਹੜਤਾਲ ਹੈਗੀ ਆ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਦਿਨ ਦੀ ਛੁੱਟੀ ਲੈ ਕੇ ਹੜਤਾਲ ਕੀਤੀ ਹੈ, ਜਿਹੜੀ ਕਿ ਬਹੁਤ ਗੈਰ ਕਾਨੂੰਨੀ ਹੈ, ਕਿਉਂਕਿ ਇੱਕ ਬਿਜ਼ਨਸ ਬਿਜ਼ਨਸ ਜਿਹੜਾ ਮੁਕੱਦਮਾ ਦਰਜ ਹੋਇਆ, ਤਪੇਦਾਰ ਦੱਸਦੇ ਆ ਵੀ ਕੇਸ ਤਹਿਸੀਲਦਾਰ ਦੇ ਖਿਲਾਫ ਪਰਚਾ ਦਰਜ ਹੋਇਆ ਵੀਹ ਹਜ਼ਾਰ ਰੁਪਏ ਦਾ ਕਰਪਸ਼ਨ ਦਾ ਕੇਸ ਹੈ ਉਹ। ਜੇ ਇਹਨਾਂ ਨੂੰ ਇੰਨੇ ਹੀ ਹੈ ਤਾਂ ਤਹਿਸੀਲਦਾਰ ਹੈ, ਡੀਸੀ ਹੈ, ਇਨਕੁਆਇਰੀ ਕਰਾ ਲੈਣ। ਇਨਕੁਆਇਰੀ ਕਰਾ ਕੇ ਜਿਹੜੀ ਵਿਜੀਲੈਂਸ ਨੂੰ ਸਜ਼ਾ ਦੇ ਜੇ ਗਲਤ ਹੈ ਤਾਂ ਨਹੀਂ, ਫਿਰ ਲੋਕਾਂ ਨੂੰ ਤਾਂ ਹੈਰਾਨ ਨਾ ਕਰਨ। ਬਜ਼ੁਰਗ ਵੇਖੋ ਆ ਮੇਰੇ ਕੋਲ ਸੋਟੀ ਲਈ ਖੜਾ ਵਿਚਾਰਾ, ਇਹ ਆਇਆ ਕਿੱਥੋਂ, ਬੱਸਾਂ ਚੜਿਆ ਹੋਊ, ਕਿਵੇਂ ਹੈਰਾਨ ਹੋਇਆ ਹੋਊਗਾ। ਇਹ ਜਿਹੇ ਬੰਦਿਆਂ ਨੂੰ ਜਾਂ ਸਾਨੂੰ ਤੰਗ ਕਰਕੇ ਤੇ ਕੀ ਮਿਲੂ ਇਹਨਾਂ ਨੂੰ? ਸੱਤਰ ਅੱਸੀ ਹਜ਼ਾਰ ਦੀ ਉਮਰ ਉਮਰ ਦੇ ਵਿੱਚ ਧੱਕੇ ਖਾਣੇ ਆ। ਜਾਂ ਤਾਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ, ਨਹੀਂ ਤਨਖਾਹ ਕੱਟਣੀ ਚਾਹੀਦੀ ਹੈ, ਜਾਂ ਇਹਨਾਂ ਕੋਈ ਸਜ਼ਾ ਦੇਣੀ ਚਾਹੀਦੀ ਹੈ ਸਰਕਾਰ ਨੂੰ, ਤਾਂ ਕਿ ਇਹ ਇਹੋ ਜਿਹਾ ਕਦਮ ਅਗਾਂਹ ਨੂੰ ਨਾ ਚੱਕਣ। ਜੇ ਚੱਕਣੀ ਹੈ ਤੇ ਫਿਰ ਡੀਸੀ ਬੈਠਾ ਹੈ, ਉਹ ਜਾ ਕੇ ਸਿੱਧਾ ਆਪਣਾ ਕਰ ਲੇ, ਆਪਣਾ ਬਿਜ਼ਨਸ ਨਾਲ ਕੰਟੈਕਟ ਕਰੇ, ਉਹਨੂੰ ਕਹੋ ਵੀ ਤੁਸੀਂ ਪਰਚਾ ਝੂਠਾ ਦਿੱਤਾ, ਇਨਕੁਆਇਰੀ ਕਰਾ ਲੈਣ ਇਹ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ, ਤਾਂ ਕਿ ਇਹ ਮੁੜ ਕੇ ਜ- ਇਹੋ ਜਿਹੀ ਹੜਤਾਲ ਨਾ ਕਰਨ ਜਿਹਦੇ ਨਾਲ ਸਾਡੀ ਬਿਜ਼ਨਸ ਜਾਂ ਹੋਵੇ ਜਾਂ ਕੋਈ ਹੋਰ ਇਹੋ ਜਿਹਾ ਕੰਮ ਕ੍ਰਿਮੀਨਲ ਕੇਸ ਹੋਵੇ, ਉਹਦੇ ਤੇ ਸਾਨੂੰ ਪ੍ਰਭਾਵ ਪਵੇ। ਇਹਦੇ ਨਾਲ ਤਾਂ ਸਰਕਾਰ ਤੇ ਪ੍ਰਭਾਵ ਪੈਂਦਾ ਵੀ ਹਾਂ ਜੀ ਕਰਪਸ਼ਨ ਉਹ ਹਟਾਉਂਦੇ ਆ, ਫਿਰ ਇਹ ਕਹਿੰਦੇ ਅਸੀਂ ਫੜਦੇ ਫੜਦੇ ਆ, ਇਹ ਕਹਿੰਦੇ ਨਹੀਂ ਸਾਨੂੰ ਫੜਦੇ ਕਿਉਂ?
ਲੱਗਦਾ ਨਹੀਂ ਵੀ ਇਹ ਵੀ ਇਸ ਤਰ੍ਹਾਂ ਦੀ ਹੜਤਾਲ ਕਰਕੇ ਉਹਦਾ ਸਾਥ ਦੇ ਕੇ ਕਿਤੇ ਨਾ ਕਿਤੇ ਆਪਰੇਸ਼ਨ ਨੂੰ ਵੀ ਵੀ ਆਪਣਾ ਬੜਾਵਾ ਦਿੱਤਾ ਜਾ ਰਿਹਾ ਹੈ?
ਇਹ ਤਾਂ ਬਹੁਤ ਤਗੜੀ ਹੈ ਜੀ ਕੰਮ, ਬਹੁਤ ਵੱਡੀ ਸਿਆਸਤ ਹੈ ਜਿਹੜੀ ਇਹ ਇਸ ਤਰ੍ਹਾਂ ਦੀ ਇਹ ਕਰਪਸ਼ਨ ਵਾਲੇ ਬੰਦਿਆਂ ਨੂੰ ਮੂਹਰੇ ਲਿਆ ਕੇ ਤੇ ਮੂਹਰਾ ਬਣਦੇ ਆ ਜੀ। ਸਾਡਾ ਪ੍ਰਧਾਨ ਫੜਿਆ ਗਿਆ ਜੀ, ਕਰਪਸ਼ਨ 'ਚ ਫੜਿਆ ਗਿਆ ਜੀ, ਉਹ ਫਿਰ ਪ੍ਰਧਾਨ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਹੁਣ ਜੇ ਏਡੇ ਏਡੇ ਵੱਡੇ ਅਹੁਦੇਦਾਰ ਫੜੇ ਗਏ ਤੇ ਦੂਜੇ ਦਾ ਕੀ ਰਹਿ ਗਿਆ?
ਕਿ ਤਾਂ ਕਹਿੰਦੇ ਅਸੀਂ ਨਹੀਂ ਇਹ ਚਾਹੀਦਾ।
ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ, ਹੜਤਾਲ ਕੀਤੀ ਗਈ ਤਹਿਸੀਲਦਾਰ?
ਮੇਰਾ ਨਾਮ ਜੀ ਹਰਪਾਲ ਸਿੰਘ ਢਿੱਲੋਂ ਹੈ ਜੀ। ਮੈਂ ਐਮਸੀ ਆਂ ਵਾਰਡ ਨੰਬਰ ਅੱਠ ਤੋਂ। ਅਸੀਂ ਇੱਥੇ ਪਬਲਿਕ ਦੇ ਕੰਮਾਂ ਲਈ ਆਉਂਦੇ ਰਹਿੰਦੇ ਆਂਗੇ। ਅੱਜ ਵੀ ਮੈਂ ਤਹਿਸੀਲਦਾਰ ਸਾਹਿਬ ਕੋਲ ਇਸ ਕੰਮ ਲਈ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਾ ਵੀ ਹੜਤਾਲ ਆ। ਹੜਤਾਲ ਵੀ ਉਸ ਢੰਗ ਦੀ ਕੀਤੀ ਗਈ ਆ ਵੀ ਜਿਹਦੀ ਆਪਾਂ ਨੂੰ ਸਖਤ ਸ਼ਬਦਾਂ 'ਚ ਨਿਖੇਧੀ ਤੇ ਨਿੰਦਾ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਕੋਈ ਅਫਸਰ ਜਿਹੜਾ ਰਿਸ਼ਵਤ ਲੈਂਦਾ, ਵੀਹ ਹਜ਼ਾਰ ਰੁਪਇਆ ਲੈਂਦਾ, ਤਪੇ ਤੋਂ ਫੜਿਆ ਗਿਆ, ਉਹਦੀ ਸ- ਮਦਦ ਦੇ ਉਹਦੇ ਫੇਵਰ 'ਚ ਹੜਤਾਲ ਕੀਤੀ ਗਈ ਆ। ਸੋ ਮ- ਬਹੁਤ ਮਾੜੀ ਗੱਲ ਆ। ਜੇਕਰ ਕੋਈ ਬੰਦਾ ਰਿਸ਼ਵਤ ਲੈਂਦਾ ਤੇ ਉਹਦੇ ਤੇ ਪਰਚਾ ਵੀ ਹੋਣਾ ਚਾਹੀਦਾ, ਤੇ ਜੇ ਵਿਜੀਲੈਂਸ ਤੇ ਉਹਦੇ ਤੇ ਪਰਚਾ ਕੀਤਾ ਤਾਂ ਉਹ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਕੀਤਾ। ਉਹ ਵਿਜੀਲੈਂਸ ਕਦੇ ਵੀ ਫਿਰ ਦਾ ਪਰਚਾ ਨਹੀਂ ਕਰਦੀ ਵੀ ਕੱਲ ਨੂੰ ਉਹਨਾਂ ਨੂੰ ਜਵਾਬਦੇਹੀ ਹੋਵੇ। ਸੋ ਜੇਕਰ ਉਹਦੇ ਤੇ ਪਰਚਾ ਦਿੱਤਾ ਗਿਆ ਤਾਂ ਉਹ ਸਬੂਤਾਂ ਦੇ ਆਧਾਰ ਤੇ ਦਿੱਤਾ ਗਿਆ, ਕਿਸੇ ਕਾਰਨ ਹੀ ਦਿੱਤਾ ਗਿਆ, ਤੇ ਜੇਕਰ ਉਹ ਉਹ ਝੂਠਾ ਹੋਊ ਤਾਂ ਇਨਕੁਆਇਰੀ ਚੋਂ ਨਿਕਲਿਆ ਹੋਊਗਾ। ਤੇ ਇਸ ਤਰ੍ਹਾਂ ਦੀ ਹੜਤਾਲ ਕਰਕੇ ਕੀ ਸਿੱਧ ਕਰਦੇ ਆ? ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਜੇਕਰ ਇਸ ਤਰ੍ਹਾਂ ਦਾ ਸਮਰਥਨ ਕਰਦੇ ਆ ਤਾਂ ਉਹਦੇ ਵਿੱਚ ਜਿਹੜਾ ਹੈਗਾ ਫਿਰ ਉਹ ਇਹ ਸਿੱਧ ਕਰਦੇ ਆ ਵੀ ਅਸੀਂ ਵੀ ਇਸ ਦੇ ਵਿੱਚ ਆਂਗੇ, ਭਾਗੀਦਾਰ ਆ। ਜੇਕਰ ਇਸ ਤਰ੍ਹਾਂ ਦੇ ਅਧਿਕਾਰੀ ਇਸ ਕਰਪਸ਼ਨ ਦੀ ਸਪੋਰਟ ਕਰਦੇ ਆ, ਮਦਦ ਕਰਦੇ ਆ, ਤਾਂ ਕਿਤੇ ਨਾ ਕਿਤੇ ਇਹਨਾਂ ਤੇ ਵੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਇਸ- ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਆਪਦਾ ਆਪਾਂ ਆਪਦੀ ਜੌਬ ਜਿਹੜੀ ਡਿਊਟੀ ਆ, ਉਹ ਤੋਂ ਭੱਜ ਨਹੀਂ ਸਕਦੇ, ਤੇ ਇਸ ਤਰ੍ਹਾਂ ਦੀ ਜੇਕਰ ਖਾਸ ਕਰ ਰਿਸ਼ਵਤ ਵਾਲੇ ਕੰਮਾਂ ਦੇ ਮਗਰ ਫੇਵਰ ਜਾ ਕੇ ਬਹਿਣਾ, ਤਾਂ ਡਿਪਾਰਟਮੈਂਟ ਨੂੰ ਇਹਨਾਂ ਦੀ ਜਿਹੜੀ ਕੋਈ ਡਾਇਰੀ ਆ ਜਾਂ ਬੁੱਕ ਆ ਗਈ, ਉਹਦੇ ਤੇ ਜ਼ਰੂਰ ਨੋਟ ਲਿਖਣੇ ਚਾਹੀਦੇ ਆ। ਜਿਹੜੀ ਇਹਨਾਂ ਦੀ ਸਰਵਿਸ ਆ, ਉਹਦੇ ਤੇ ਵੀ ਕੋਈ ਨਾ ਕੋਈ ਜ਼ਰੂਰ ਕਾਰਵਾਈ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ, ਸਖਤ ਐਕਸ਼ਨ ਲੈ ਕੇ ਜਿਹੜਾ ਕੰਮ ਕੀਤਾ।
ਕੀ ਲੱਗਦਾ ਕੀ ਲੱਗਦਾ ਵੀ ਜਿਹੜਾ ਇੱਕ ਵੀ ਆਪਣਾ ਇੱਕ ਤਹਿਸੀਲਦਾਰ ਹੈ, ਵਿਜੀਲੈਂਸ ਵੱਲੋਂ ਫੜਿਆ ਜਾਂਦਾ ਹੈ ਰਿਸ਼ਵਤ ਦੇ ਮਾਮਲੇ ਵਿੱਚ, ਦੂਜੇ ਸਾਥੀ ਉਸ ਦੀ ਸਪੋਰਟ ਤੇ ਚਲੇ ਜਾਂਦੇ ਨੇ, ਕੀ ਵੀ ਕਿਤੇ ਇਹਨਾਂ ਤੇ ਕਿਤੇ ਨਾ ਕਿਤੇ ਬੜਾਵਾ ਦਿੱਤਾ ਜਾ ਰਿਸ਼ਵਤ ਨੂੰ?
ਦੇਖੋ, ਜਿਹੜਾ ਰੈਵਨਿਊ ਜਿੰਨੇ ਵੀ ਵਿਜੀਲੈਂਸ ਆਮ ਆਪਾਂ ਪਰਚੇ ਦਿੰਨੇ ਆ, ਦੇਖਿਆ ਨਾ, ਸਭ ਤੋਂ ਵੱਧ ਜਿਹੜੇ ਰੈਵਨਿਊ ਦੇ ਵਿੱਚ ਪਰਚੇ ਹੁੰਦੇ ਆ, ਕਿਉਂਕਿ ਰੈਵਨਿਊ ਇਸ ਤਰ੍ਹਾਂ ਦਾ ਡਿਪਾਰਟਮੈਂਟ ਆ ਜਿੱਥੋਂ ਸਰਕਾਰ ਨੂੰ ਵੀ ਸਭ ਤੋਂ ਵੱਧ ਆਮਦਨ ਆ, ਤੇ ਸ- ਮੈਨੂੰ ਜਿੰਨੀ ਕੁ ਮੈਨੂੰ ਲੱਗਦਾ ਵੀ ਇਹਦੇ ਵਿੱਚ ਕਰਪਸ਼ਨ ਵੀ ਕਿਤੇ ਸਭ ਤੋਂ ਜ਼ਿਆਦਾ ਆ, ਤੇ ਮੋਟੇ ਲੈਵਲ ਤੇ ਕਰਪਸ਼ਨ ਚੱਲਦੀ ਹੈ ਇਹਦੇ 'ਚ। ਸੋ ਇਸ ਤਰ੍ਹਾਂ ਦੇ ਜੇਕਰ ਜਿਹਦੇ ਕੋਈ ਕੋਈ ਇੱਕਾ ਦੁੱਕਾ ਅਧਿਕਾਰੀ ਫੜਿਆ ਜਾਂਦਾ ਤਾਂ ਉਦੋਂ ਫਿਰ ਇਹ ਹੜਤਾਲ ਤੇ ਚਲੇ ਜਾਂਦੇ ਆ। ਫਿਰ ਉਹ ਇਹ ਇਹ ਸਿੱਧ ਕਰਦੇ ਆ ਵੀ ਸਾਨੂੰ ਜਿਹੜਾ ਰਾਈਟ ਦਿੱਤਾ ਜਾਵੇ ਤੇ ਜਿਹੜਾ ਕਰਪਸ਼ਨ ਕਰਨਾ ਸਾਡਾ ਅਧਿਕਾਰ ਆ। ਸੋ ਇਹ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ, ਬਹੁਤ ਮਾੜੀ ਗੱਲ ਆ। ਅਸੀਂ ਅ, ਇਹੀ ਮ- ਮੰਗ ਕਰਦੇ ਆ ਵੀ ਅਧਿਕਾਰੀਆਂ ਨੂੰ ਆਪਦੀ ਜੌਬ ਤੇ ਆਉਣਾ, ਕਿਉਂਕਿ ਦੇਖਿਆ ਤੁਸੀਂ, ਲੜਕੀਆਂ ਆ ਰਹੀਆਂ, ਸਾਡੀਆਂ ਮਾਵਾਂ ਭੈਣਾਂ ਆਈ ਜਾਂਦੀਆਂ, ਸੀਨੀਅਰ ਸਿਟੀਜ਼ਨ ਬਜ਼ੁਰਗ ਅੱਸੀ ਅੱਸੀ ਸਾਲ ਦੇ ਫਿਰਦੇ ਆ, ਕਿਸੇ ਨੇ ਵਸੀਅਤ ਕਰਾਉਣੀ ਆ, ਕਿਸੇ ਨੇ ਇੰਤਕਾਲ ਦਰਜ ਕਰਾਉਣਾ, ਸੋ ਕਿਸੇ ਦੀ ਤਰੀਕਾਂ ਤਹਿਸੀਲਦਾਰਾਂ ਦਫ਼ਤਰਾਂ ਦੇ ਵਿੱਚ ਤੇ ਸ- ਅ, ਉਹ ਸਾਰੀ ਜਿਹੜੀ ਆਮ ਪਬਲਿਕ ਆ, ਉਹ ਹਰਾਸ਼ ਹੋ ਰਹੀ ਆ।
ਹੈਲੋ।
ਸੋ ਇਹ ਆਪਦੀ ਡਿਊਟੀ ਤੋਂ ਕਿਤੇ ਨਾ ਕਿਤੇ ਭੱਜ ਰਹੇ ਆ। ਇੱਕ ਉਸ ਤਰ੍ਹਾਂ ਦਾ ਇਹਨਾਂ ਦੇ ਉੱਤੇ ਜ਼ਰੂਰ ਜਿਹੜੀ ਕੋਈ ਕਾਰਵਾਈ ਹੋਣੀ ਚਾਹੀਦੀ ਆ, ਸਖਤੀ ਨਾਲ ਜਿਹੜਾ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਕੀ ਨਾਮ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਾਮ ਮਨਜੀਤ ਸਿੰਘ ਆ ਜੀ, ਮੈਂ ਰੀਡਰ ਤਹਿਸੀਲਦਾਰ ਬਠਿੰਡਾ ਜੀ। ਤੇ ਸਾਰੇ ਪੰਜਾਬ 'ਚ ਤਹਿਸੀਲਦਾਰਾਂ ਵੱਲੋਂ ਸਮੂਹ ਛੁੱਟੀ ਤੇ ਗਏ ਹੋਏ ਨੇ ਤੇ ਸਾਡਾ ਸਟਾਫ ਸਾਰਾ ਹਾਜ਼ਰ ਹੈ ਇੱਥੇ। ਜੇ ਕੋਈ ਵੀ ਪਬਲਿਕ ਆਉਂਦੀ ਹੈ ਤੇ ਅਸੀਂ ਉਹਦਾ ਕੰਮ ਕਰਾਂਗੇ।
ਨਹੀਂ, ਛੁੱਟੀ ਤੇ ਗਏ ਕਿ ਹੜਤਾਲ ਤੇ ਗਏ?
ਸਮੂਹ ਛੁੱਟੀ ਤੇ, ਸਮੂਹ ਛੁੱਟੀ ਤੇ ਗਏ ਨੇ ਜੀ।
ਜਿਵੇਂ ਕੱਲ ਬਰਨਾਲਾ ਦੇ ਵਿੱਚ
ਬਰਨਾਲੇ ਵਿੱਚ ਕੱਲ ਤਹਿਸੀਲਦਾਰ ਸਾਹਿਬ ਤੇ ਜਿਹੜਾ ਕੇਸ ਹੋਇਆ ਤੇ ਉਹਦੇ ਵਿਰੋਧ 'ਚ ਸਾਰੇ ਸਮੂਹ ਛੁੱਟੀ ਤੇ ਗਏ ਨੇ।
ਕੀ ਹੋਇਆ ਜੀ ਬਰਨਾਲੇ ਵਿੱਚ ਗੱਲ?
ਇਹ ਤਾਂ ਸਰ ਪੂਰੀ ਕਹਾਣੀ ਸਰ ਨਹੀਂ ਪਤਾ ਇਹਦੇ ਬਾਰੇ।
ਵੀ ਕੋਈ ਵਿਜੀਲੈਂਸ ਦਾ ਕੇਸ ਹੋਇਆ ਕੋਈ ਸਰ ਇਹਦੇ ਬਾਰੇ।
ਜਿਹੜੇ ਅਹ, ਲੋਕ ਆਉਣਗੇ ਕੰਮ ਕਰਵਾਉਣ ਵਾਲੇ ਫਿਰ
ਹਾਂ ਸਰ, ਜੇ ਸਾਡੇ ਕਰਨ ਵਾਲਾ ਅਸੀਂ ਕਰਾਂਗੇ, ਜੇ ਸਾਡੇ ਕੋਲ ਸਾਈਨ ਵਾਲਾ ਕੋਈ ਹੁੰਦਾ ਤਾਂ ਜ਼ਰੂਰ ਕਰਾਂਗੇ ਅਸੀਂ ਜੀ। ਜੇ ਕੋਈ ਤਹਿਸੀਲਦਾਰ ਸਾਹਿਬ ਦੇ ਸਾਈਨ ਹੋਣੇ ਆ, ਫਿਰ ਉਹ ਉਹਨਾਂ ਦੇ ਆਏ ਤੇ ਹੋਊਗਾ।